ਅੱਜ ਤਾਂ ਫੋਨ ਦੇਖਣ ਨੂੰ ਵੀ ਨਹੀਂ ਜੀ ਕਰਦਾ। ਪ੍ਰਵੀਨ ਜੋ ਵਾਰੀ ਆ, ਜੀ ਲਵਾਤਾ ਯਾਰ ਉਹਨੇ ਤਾਂ ਮੇਰਾ ਆ ਕੇ।
ਨਾ ਪੁੱਤ, ਉਹ ਕੁੜੀ ਕਿੱਥੇ ਆ?
ਉਹ ਤਾਂ ਚੇਂਜ ਕਰਦੀ ਹੈ ਬੇਬੇ। ਕਿਉਂ?
ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਇਹ ਚੰਗਾ ਨਹੀਂ ਲੱਗਦਾ ਹੈਗਾ, ਤੂੰ ਉਹਨੂੰ ਘਰੇ ਲੈ ਕੇ ਆ ਗਿਆ।
ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਮੈਨੂੰ ਇਹੀ ਕਹਿਣਾ ਹੋਊਗਾ, ਪਰ ਬੇਬੇ ਮੈਂ ਕੋਈ ਸ਼ੌਂਕ ਨੂੰ ਨਹੀਂ ਰੱਖ ਰਿਹਾ। ਕਮਰਾ ਨਹੀਂ ਮਿਲਿਆ ਤਾਂ ਮੈਨੂੰ ਇੱਥੇ ਲੈ ਕੇ ਆਇਆ, ਹੁਣ ਮੈਂ ਉੱਥੇ ਹੀ ਛੱਡ ਦਿੰਦਾ ਹੁਣ।
ਪੁੱਤ, ਕਮਰਾ ਕਾਤੇ ਨਹੀਂ ਮਿਲਿਆ ਹੈਗਾ? ਆਪਣੇ ਉਧਰ ਅੱਡੇ ਵੱਲ ਇੰਨੇ ਤਾਂ ਕਮਰੇ ਕਿਰਾਏ ਤੇ ਚੜਦੇ ਨੇ।
ਬੇਬੇ ਮੈਂ ਅੱਡੇ ਵੱਲ ਵੀ ਪੁੱਛ ਲਿਆ, ਪਿੰਡ ਦੀ ਫਿਰਨੀ ਕੰਨੀ ਵੀ ਦੇਖ ਆਇਆ, ਕੋਈ ਕਮਰਾ ਨਹੀਂ ਵਿਹਲਾ ਸੀਗਾ। ਇਹਨੂੰ ਕਿੱਥੇ ਛੱਡਦਾ ਫਿਰ ਮੈਂ ਵਿਚਾਰੀ ਨੂੰ? ਮੈਂ ਕਿਹਾ ਮੈਂ ਘਰੇ ਲਿਆਵਾਂ। ਮੈਂ ਗਲਤ ਕਰਿਆ ਕੁਛ?
ਪੁੱਤ, ਮੇਰੇ ਲਈ ਤਾਂ ਚੱਲ ਗਲਤ ਨਹੀਂ ਹੈਗਾ, ਮੈਂ ਤੈਨੂੰ ਹੁਣ ਕਹਾਂ ਵੀ ਕੀ, ਤੇਰੀ ਮਾਂ ਏ, ਪਰ ਉਹ ਸੁਮਨ ਵੱਲ ਤਾਂ ਦੇਖ, ਉਹ ਕੀ ਸੋਚੂਗੀ?
ਉਹਨੂੰ ਕੀ ਦੇਖਾਂ ਮਾਂ? ਹੁਣ
ਉਹਦਾ ਮੂੰਹ ਦੇਖ ਲੈ, ਭੋਰਾ ਕਿ ਨਿਕਲਿਆ ਜੱਦੀ ਉਹ ਦੇਖਦੀ ਹੈ ਤੁਹਾਡੇ ਵੱਲ। ਚੰਗੀ ਗੱਲ ਥੋੜੀ ਹੈ ਇਹ।
ਮੈਨੂੰ ਉਹ ਪਸੰਦ ਹੀ ਨਹੀਂ ਹੈਗੀ। ਮੈਂ ਤੁਹਾਨੂੰ ਪਹਿਲੇ ਹੀ ਕਹਤਾ, ਕੁਛ ਮਰਜ਼ੀ ਹੋਈ ਜਾਵੇ ਉਹਨੂੰ, ਮੇਰੇ ਕਹਿੰਦੇ ਤਾਂ ਚਾਹੀਦੀ ਉਹ ਮਰ ਜੇ, ਮੈਨੂੰ ਤਾਂ ਵੀ ਨਹੀਂ ਫਰਕ ਪੈਂਦਾ।
ਅੱਛਾ, ਜੇ ਤੈਨੂੰ ਉਹ ਪਸੰਦ ਨਹੀਂ ਹੈਗੀ, ਫਿਰ ਤੂੰ ਆ ਹੋਰ ਕੁੜੀਆਂ ਨੂੰ ਲਿਆ ਲਿਆ ਕੇ ਘਰੇ ਬਿਠਾਈ ਜਾ ਹੈਂ।
ਬੇਬੇ ਹੋਰ ਕੁੜੀਆਂ ਦੀ ਗੱਲ ਨਹੀਂ ਹੈਗੀ, ਪ੍ਰਵੀਨ ਮੇਰੇ ਨਾਲ ਕੰਮ ਕਰਦੀ ਹੈ ਬੈਂਕ 'ਚ, ਆਲਤੂ ਫਾਲਤੂ ਨਹੀਂ ਹੈਗੀ ਇਹ।
ਜੇ ਕੰਮ ਕਰਦੀ ਆ, ਅੱਛਾ ਫਿਰ ਰਹੂਗੀ ਆਪਣੇ ਘਰੇ ਹੈ?
ਉਹ ਬੇਬੇ ਚਾਰ ਦਿਨ ਰਹਿਣ ਆ ਗਈ, ਫਿਰ ਕਿੱਡੀ ਕੁ ਗੱਲ ਆ ਗਈ? ਜਿੰਨਾ ਚਿਰ ਕੰਮ ਕਮਰਾ ਨਹੀਂ ਮਿਲਦਾ ਉਹਨਾਂ ਚਿਰ ਆਪਾਂ ਇੱਥੇ ਰੱਖ ਲਾਂਗੇ।
ਗੱਲ ਸੁਣ ਲੈ ਮੁੰਡਿਆ ਮੇਰੀ, ਮੈਂ ਆਪਣੇ ਘਰ 'ਚ ਦੋ ਦਿਨ ਰੱਖ ਲੈ, ਚਾਰ ਦਿਨ ਰੱਖ ਲੈ, ਇਹ ਤੋਂ ਵੱਧ ਨਹੀਂ ਮੈਂ ਰਹਿਣ ਦੇਣਾ ਹੈਗਾ। ਆਪਣਾ ਇਹਨੂੰ ਕਹਿ ਦੇ ਕਿ ਵੀ ਕਮਰੇ ਦਾ ਹੀਲਾ ਕਰ ਲੈ।
ਬੇਬੇ ਜੇ ਤਾਂ ਕਮਰੇ ਦੇ ਹੀਲਾ ਹੋਇਆ ਤਾਂ ਤਾਂ ਠੀਕ ਆ, ਨਹੀਂ ਫਿਰ ਇਹ ਇੱਥੇ ਹੀ ਰਹੂ, ਮੇਰੀ ਵੀ ਅੜੀ ਆ।
ਨਾ ਉਰੇ ਕਿਵੇਂ ਰਹੂਗੀ?
ਬਸ ਮੈਂ ਤਾਂ ਕਹਿਤਾ ਤੁਹਾਨੂੰ, ਤੁਸੀਂ ਰਾਜੀ ਰਹੋ ਚਾਹੇ ਜੀ ਗੁੱਸੇ ਰਹੋ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਤਾਂ ਮੇਰਾ ਮੂਡ ਹੀ ਖਰਾਬ ਕਰਨਾ ਹੁੰਦਾ।
ਅੱਛਾ, ਚੰਗੀ ਗੱਲ ਕਹਿ ਦੇ, ਤੇਰਾ ਮੂਡ ਖਰਾਬ ਹੋ ਜਾਂਦਾ ਹੈ।
ਤੁਸੀਂ ਤਾਂ ਮੈਨੂੰ ਘਰੇ ਨਹੀਂ ਭਾਲਦੇ ਵੀ ਘਰੋਂ ਨਿਕਲਿਆ ਰਹੇ, ਤੁਸੀਂ ਤਾਂ ਇਹੀ ਭਾਲਦੇ ਹੋ, ਇੱਥੇ ਤੁਹਾਨੂੰ ਖੁਸ਼ੀ ਮਿਲਦੀ ਆ।
ਮੈਨੂੰ ਤਾਂ ਐਂ ਲੱਗਦਾ ਮੁੰਡਿਆ ਤੂੰ ਤਾਂ ਪਾਗਲ ਹੋ ਗਿਆ, ਨਾਲ ਤਾਂ ਮੈਨੂੰ ਵੀ ਕਰ ਦੇਣਾ।
ਉਹ ਬੱਸ ਕਰੋ ਯਾਰ, ਅੱਜ ਇੰਨਾ ਸੋਹਣਾ ਮੂਡ ਸੀ ਨਾ ਮੇਰਾ। ਚੱਲ ਬੇਬੇ ਬਾਗਿਆ ਯਾਰ, ਕਿਉਂ ਮੂਡ ਖਰਾਬ ਕਰੀ ਜਾਂਦੀ ਆ ਮੇਰਾ?
ਆਹੋ, ਬੇਬੇ ਤਾਂ ਹੁਣ ਤੈਨੂੰ ਚੰਗੀ ਓ ਨਹੀਂ ਲੱਗਦੀ ਹੈਗੀ।
ਯਾਰ ਮੈਨੂੰ ਦੇਖ ਕੇ ਨਹੀਂ ਜਰਦੇ ਇਹ ਘਰ ਦੇ, ਦੱਸ ਇਹਨਾਂ ਦਾ ਮੈਂ ਕੀ ਵਿਗਾੜਿਆ? ਇੱਕੋ ਕਲਮ ਹੀ ਜੀ।
ਲੈ, ਜੀ ਲੱਗੂਗਾ ਕਿਉਂ ਨਹੀਂ? ਨਾ ਮੈਨੂੰ ਇਹ ਦੱਸੋ, ਤੁਸੀਂ ਕੰਮ ਕਰਦੇ ਕਿਉਂ ਨਹੀਂ ਜਾਂਦੇ ਹੁਣ?
ਤਾਂ ਹੀ ਨਹੀਂ ਆਂਦਾ ਵੀ ਤੇਰਾ ਜੀ।
ਜੀ ਹੋਰ ਹੀ ਗੱਲਾਂ ਲੈ ਕੇ ਬੈਠ ਜਾਂਦਾ ਗਾ।
ਬੜੇ ਸੋਹਣੇ ਬੋਲ ਹੁੰਦੇ।
ਨਹੀਂ ਆ ਫਿਰ।
ਮੇਰੇ ਕੋਲ ਆ ਕੇ ਸੋਹਣੇ ਵੀ ਲੱਗਣ ਲੱਗੀ।
ਆਹੋ, ਮੇਰੀ ਗੱਲ ਸੁਣ।
ਹਾਂ।
ਤੇ ਉਹ ਤੇਰੇ ਘਰ ਵਾਲੀ ਅੱਜ ਆਪਣੇ ਨਾਲ ਤਾਂ ਨਹੀਂ ਸੌਂਦੀ?
ਮੈਂ ਤਾਂ ਪਹਿਲਾਂ ਵੀ ਮਿਲਦਾ ਸੀ।
ਤੇ ਮੈਂ ਕੀ ਕਹੂੰਗੀ ਫਿਰ ਵੀ ਮੈਂ ਉਰੇ ਕਿਵੇਂ ਪਈ ਹਾਂ?
ਦੱਸ ਗਿਆ ਆਪੇ ਨੂੰ ਮਿਲ ਦੂੰ।
ਯਾਰ, ਮੈਨੂੰ ਤਾਂ ਭੁੱਖ ਬੜੀ ਲੱਗੀ ਹੈ, ਕਦੋਂ ਖਾਊਗੀ?
ਚਲੋ ਤਾਂ ਅੱਜ ਇੱਕ ਗੱਲ ਹੋਰ ਸੁਣ, ਇਤਨਾ ਹੋ ਗਿਆ ਸ਼ੱਕ ਕਰਦੀ ਹੈ, ਮੇਰਾ ਸੰਪਰਕ ਰੱਖੀ।
ਉਹ ਕੋਈ ਨਹੀਂ, ਕੋਈ ਗੱਲ ਨਹੀਂ, ਸ਼ੱਕ ਸ਼ੁੱਕ ਮੈਂ ਬਸ ਯਾਰ ਰੋਟੀ ਨੂੰ ਕਹਿ ਦੇ, ਭੁੱਖ ਲੱਗ ਰਹੀ ਆ ਮੜੋ।
ਬਸ ਆਉਣ ਵਾਲੀ ਆ, ਆ ਜਾ।
ਆ ਲਓ ਜੀ ਰੋਟੀ।
ਲੋ ਖਾਓ। ਹਾਂ, ਦੱਸੀ।
ਉਹ ਜੀ ਮੈਂ ਭੁੱਲ ਗਈ, ਮੈਂ ਤੇ ਹੁਣੇ ਲਿਆਉਣੀ ਆ। ਬੱਚਾ ਜੀ ਦੇਖੀ ਤੇ ਮੈਂ ਹੈਗੀ ਤਾਂ ਭੋਲੀ ਜਿਹੀ ਹੈ ਨਾ।
ਤੂੰ ਵੀ ਭੋਲੀ ਆ।
ਚੱਲ ਐਂ ਕਰ ਲੈ, ਪਹਿਲਾਂ ਤੈਨੂੰ ਮੈਂ ਖਾਣੀ, ਠੀਕ ਹੈ? ਆਪਣੇ ਆਪ ਦੀ ਤਾਂ ਤੂੰ ਰੋਜ਼ ਹੀ ਖਾਣਾ। ਹੂੰ ਹਾਂ।
ਵਾਹ, ਨਜ਼ਾਰਾ ਹੀ ਆ ਗਿਆ ਤੇਰੇ ਹੱਥ 'ਚ।
ਆ ਲਓ ਜੀ।
ਠੀਕ ਹੈ, ਜਾ ਤੂੰ।
ਹੁਣ ਕੀ ਹੋ ਕਰਦਾ ਦੇਖ ਲੈ।
ਨਹੀਂ ਤਾਂ ਕਰਨਾ।
ਉਹ ਤਾਂ ਆ ਕੀ ਫਿਰ ਹੋਣਾ?
ਕੁਛ ਨਹੀਂ ਹੁੰਦਾ।
ਕਿਉਂ ਨਾ ਜਾ ਕੇ ਮੰਮੀ ਨੂੰ ਕਹਿ ਤਾ ਕੁਛ? ਮੰਮੀ ਨੇ ਮੈਨੂੰ ਘਰੋਂ ਬਾਹਰ ਕੱਢ ਦੇਣਾ ਗਾ।
ਦੱਸ ਦੇ ਅੰਦਰ, ਉਹ ਦੱਸ ਦੇ ਅੰਦਰ ਕਾਹਦਾ ਡਰ ਆ ਯਾਰ?
ਯਾਰ, ਇੰਨਾ ਇੰਨਾ ਵੀ ਨਹੀਂ ਸਿੱਧਾ ਚੰਗੀ ਲੱਗ ਰਹੀ।
ਤੂੰ ਫਿਕਰ ਨਾ ਕਰ, ਮੈਂ ਬੈਠਾ ਨਾ, ਤੂੰ ਸਹਿ ਨਾ ਮੇਰੇ ਤੇ।
ਆ ਫੜ ਲੱਸੀ ਪੀ।
ਬੇਫਿਕਰੀ ਹੋ ਕੇ ਰੋਟੀ ਖਾ।
ਚੱਲ ਠੀਕ ਹੈ।
ਗਾਣਾ ਨਹੀਂ ਗਾਉਂਦੇ ਹੁੰਦੇ, ਬੇਫਿਕਰੀ ਹੋ ਕੇ ਲਾਈ ਜਾਂਦੀ ਤਾਂ ਨਹੀਂ ਹੁੰਦਾ।
ਆਹੋ, ਤੂੰ ਤਾਂ ਗੱਲਾਂ ਮਰਵਾ ਜਿੰਨੀਆਂ ਮਰਜ਼ੀ। ਚੱਲ ਆਪੇ ਸਾਂਭ ਲਈ ਫਿਰ ਤੂੰ।
ਤੂੰ ਇੰਨਾ ਕਦੋਂ ਸੋਚਣ ਲੱਗ ਗਈ? ਸੋਚਿਆ ਤਾਂ ਤੂੰ ਉਸ ਦਿਨ ਜਦੋਂ ਮੇਰੇ ਨਾਲ ਆਉਣਾ ਸੀ।
ਜਿਹੜਾ ਕੁਝ ਦੇਖ ਰਹੀ ਨਾ ਤੇਰੇ ਘਰੇ, ਸਾਰਾ ਕੁਝ ਸੋਚ ਸਮਝ ਕੇ ਚੱਲਣਾ ਪਊਗਾ।
ਹੁਣ ਤੈਨੂੰ ਪਤਾ ਲੱਗ ਗਿਆ ਨਾ ਮੇਰੇ ਕੀ ਹਾਲਾਤ ਸੀ, ਹੋ ਗਿਆ ਯਕੀਨ? ਤੈਨੂੰ ਤਾਂ ਮਜ਼ਾਕ ਲੱਗਦਾ ਸੀ।
ਕੋਈ ਗੱਲ ਨੀ। ਚੱਲ ਰੋਟੀ ਨਾ ਛੱਡ, ਖਾ ਲਾ ਹੁਣ ਆਪਣੇ ਹੱਥ ਨਾਲ।
ਤੂੰ ਹੀ ਖਾ ਲਾ।
ਚੁੱਪ ਕਰਕੇ ਆਲਾ ਫੜਾ ਉਹਨਾਂ ਲੱਸੀ।
ਹਾਂਜੀ, ਇਹ ਵੀ ਸ਼ਰਬਤ ਵਰਗੀ ਲੱਗਦੀ ਆ।
ਆਹੋ, ਖਾ ਲਾ।
ਤੂੰ ਨਹੀਂ ਖਾਣੀ? ਤੂੰ ਵੀ ਖਾ ਲਾ ਹੁਣ।
ਮੈਂ ਨਹੀਂ ਖਾਣੀ, ਮੇਰਾ ਨਹੀਂ ਦਿਲ ਕਰਦਾ।
ਕਿਉਂ?
ਬਸ।
ਦੇ ਪੁੱਤ ਲੱਸੀ।
ਹਾਂਜੀ ਮੰਮੀ ਜੀ, ਦੇ।
ਐਂ ਕਰ, ਰੋਟੀ ਵੀ ਪੁੱਛਿਆ ਪੁੱਤ ਹੋਰ।
ਤੁਸੀਂ ਆਪ ਹੀ ਪੁੱਛਿਓ ਮੰਮੀ ਜੀ ਰੋਟੀ ਉਹਨਾਂ ਨੂੰ।
ਕਿਉਂ, ਤੂੰ ਕਦੇ ਨਹੀਂ ਪੁੱਛ ਕੇ ਆਏਂਗੀ? ਅੱਗੇ ਤਾਂ ਤੂੰ ਮੈਨੂੰ ਕੰਮ ਨੂੰ ਜਵਾਬ ਨਹੀਂ ਦਿੰਦੀ, ਹੁਣ ਤੂੰ ਫੜਕ ਜਵਾਬ ਦੇਤਾ।
ਮੈਂ ਕਿਹਾ ਨਾ ਮੰਮੀ ਜੀ, ਤੁਸੀਂ ਉਹਨਾਂ ਨੂੰ ਆਪ ਹੀ ਰੋਟੀ ਪੁੱਛਿਓ।
ਨਾ ਗੱਲ ਤਾਂ ਦੱਸ ਕੀ ਹੋਈ ਆ?
ਉਹ ਜਿਹੜੀ ਕੁੜੀ ਆਪਣੇ ਘਰ ਨਹੀਂ ਆਈ ਹੈਗੀ ਪਰਵੀਨ, ਉਹਨਾਂ ਦੇ ਮੂੰਹ 'ਚ ਬੁਰਕੀਆਂ ਪਾਉਣ ਲੱਗੀ ਸੀ। ਮੈਨੂੰ ਉਹਨਾਂ ਦੀ ਇਹ ਗੱਲ ਬਿਲਕੁਲ ਹੀ ਚੰਗੀ ਨਹੀਂ ਲੱਗੀ। ਤੁਸੀਂ ਉਹਨਾਂ ਨੂੰ ਸਮਝਾਓ ਮੰਮੀ ਜੀ।
ਓਹੋ ਪੁੱਤ, ਆਹ ਗੱਲ ਹੈ? ਇਹ ਗੱਲ ਕਿੱਡੀ ਕੁ, ਉਹ ਦੋਸਤ ਨੇ ਆਪਸ ਦੇ ਵਿੱਚ ਚੌੜਾ ਕਰਦੇ ਹੋਣਗੇ।
ਮੰਮੀ ਜੀ, ਮੈਂ ਮੰਨਦੀ ਹਾਂ ਕਿ ਉਹ ਆਪਸ 'ਚ ਦੋਸਤ ਨੇ, ਇਕੱਠੇ ਕੰਮ ਕਰਦੇ ਨੇ, ਪਰ ਇੰਨਾ ਵੀ ਨਹੀਂ ਹੁੰਦਾ ਹੈਗਾ। ਮੈਂ ਸੱਚੀ ਦੱਸਾਂ, ਮੈਨੂੰ ਉਹਨਾਂ ਦੀ ਇਹ ਗੱਲ ਬਿਲਕੁਲ ਹੀ ਚੰਗੀ ਨਹੀਂ ਲੱਗੀ ਹੈਗੀ।
ਚੱਲ ਕੋਈ ਗੱਲ ਨਹੀਂ ਪੁੱਤ, ਜੇ ਤੈਨੂੰ ਇਹ ਗੱਲ ਦਾ ਗੁੱਸਾ ਲੱਗਿਆ ਮੈਂ ਆਪੇ ਗੁਰੀ ਨੂੰ ਸਮਝਾ ਦੂੰਗੀ, ਜਾਂ ਉਹਨਾਂ ਨੂੰ ਰੋਟੀ ਪੁੱਛ ਗਿਆ ਤੂੰ। ਹਾਂ, ਮੈਂ ਹੋਰ ਕੰਮ ਕਰ ਲਵਾਂ, ਰੋਟੀ ਪੁੱਛ ਲਾ ਉਹਨਾਂ ਨੂੰ।
ਹਾਂ ਗੁਰੀ, ਹੋਰ ਸਭ ਤਾਂ ਠੀਕ ਆ, ਪਰ ਯਾਰ ਤੁਹਾਡੇ ਘਰ ਮੈਨੂੰ ਐਂ ਅਜੀਬ ਅਜੀਬ ਜਿਹਾ ਕਿਵੇਂ ਲੱਗੀ ਜਾਂਦਾ ਹੈ?
ਹਾਂਜੀ। ਕੋਈ ਨੀ, ਘਰ ਵੀ ਜੀਵ ਲੱਗਣ ਲੱਗ ਜੂਗਾ, ਆਪਣਾ ਉਧਰ ਘਰ ਪਈ ਜਾਂਦਾ ਗਾ।
ਘਰ ਹੋਰ ਵੀ ਪਿਆਰਾ ਤੁਹਾਡਾ?
ਹੋਰ ਆਪਣੀ ਤਾਂ ਪੂਰੀ ਸ਼ਾਨਦਾਰ ਕੋਠੀ ਪੈ ਰਹੀ ਹੈ ਜੀ, ਪਲਾਸਟਰ ਹੋਣ ਲੱਗ ਰਹੀ ਹੈ।
ਸੱਚੀ? ਕਿੱਥੇ?
ਉਹਦੇ ਪਰਲੀ ਸਾਈਡ ਆ ਵੀ ਇਹਦੇ ਪਰਲੀ ਸਾਈਡ ਹੀ ਹੈਗਾ।
ਲੈ ਫਿਰ ਤੂੰ ਮੈਨੂੰ ਦੱਸਿਆ ਹੀ ਨਹੀਂ ਹੈਗਾ।
ਤੂੰ ਮੈਨੂੰ ਪੁੱਛੀ ਨਹੀਂ ਕਦੇ, ਫਿਰ ਮੈਂ ਦੱਸੂਗਾ ਕਿਵੇਂ?
ਮੈਂ ਹੀ ਸੋਚਿਆ ਵਾਂ, ਮੈਂ ਕਿਹਾ ਯਾਰ ਗੁਰੀ ਬੈਂਕ 'ਚ ਲੱਗਿਆ ਵੇ, ਇੰਨਾ ਪੈਸਾ ਕਮਾਉਂਦਾ ਤੇ ਵੀ ਲਾਉਂਦਾ ਕਿੱਥੇ ਆ? ਹੈ ਛੁਪਾ ਰੁਸਤਮ ਨਿਕਲਿਆ ਫਿਰ। ਚੱਲ ਖੈਰ, ਫਿਰ ਕਦੋਂ ਉਧਰ ਮਹੂਰਤ ਕਰਨਾ
ਚੱਲ ਹੈ? ਬਸ ਥੋੜੇ ਟਾਈਮ ਤੱਕ ਕਰ ਦਾਂਗੇ।
ਹੈ?
ਹਾਂ।
ਠੀਕ ਹੈ।
ਗੁਰੀ।
ਹਾਂਜੀ ਮਾਤਾ।
ਪੁੱਤ, ਖਾ ਲਈ ਰੋਟੀ?
ਹਾਂਜੀ, ਖਾ ਕੇ ਜੀ, ਬਹਿ ਜਾਓ ਤੁਸੀਂ ਅਜੇ।
ਮੈਂ ਤਾਂ ਬਹਿ ਜਾਂਦੀ ਆ ਪੁੱਤ, ਮੈਂ ਤਾਂ ਹੀ ਕਹਿੰਦੀ ਸੀ ਬਹੁਤ ਟਾਈਮ ਹੋ ਗਿਆ, ਪੈ ਜਾਂਦੇ ਹੁਣ।
ਹਾਂ, ਬਸ ਪੈਨੇ ਆ।
ਉਹ ਦੇਖਦੀ ਆ ਬਹੂ ਬੈਠੀ।
ਹਾਂ ਹਾਂ, ਤੁਸੀਂ ਐਂ ਕਰੋ, ਉਹਨਾਂ ਨੂੰ ਅੱਜ ਆਪਣੇ ਨਾਲ ਪਾ ਲਿਓ, ਸਾਡਾ ਤਾਂ ਬੈਂਕ ਦਾ ਕੰਮ ਆ ਥੋੜਾ ਜਿਹਾ ਅੱਜ ਰਾਤ।
ਪੁੱਤ ਕੋਈ ਨਾ, ਸਵੇਰੇ ਉੱਠ ਕੇ ਕਰ ਲਿਓ, ਹੁਣ ਇੰਨਾ ਤਾਂ ਟਾਈਮ ਹੋ ਗਿਆ।
ਉਹ ਨਹੀਂ ਉਹ ਨਹੀਂ ਬੇਬੇ, ਸਾਨੂੰ ਨਹੀਂ ਜੁਰਮਾਨਾ ਪੈ ਜਾਊਗਾ, ਅੱਧੀ ਤਨਖਾਹ ਕੱਟ ਲੈਣਗੇ ਸਾਡੀ ਉਹ, ਕੀ ਫਾਇਦਾ ਫਿਰ?
ਪੁੱਤ ਹਰ ਟਾਈਮ ਕੀ ਕੰਮ ਕੰਮ ਕਰੀ ਜਾਣਾ, ਘੜੀ ਆਰਾਮ ਕਰ ਲਾ ਤੂੰ ਵੀ, ਕੱਦੀ ਲੱਗੀ ਹੋਈ ਆ ਮੈਂ ਤੈਨੂੰ ਦੇਖਿਆ।
ਉਹ ਬੇਬੇ।
ਹਾਂਜੀ ਆਂਟੀ ਜੀ, ਉਹ ਪਤਾ ਕੀ ਆ, ਉਹ ਨਾ ਫਿਰ ਬੈਂਕ ਦੇ ਵਿੱਚ ਸਾਰਾ ਹਿਸਾਬ ਕਿਤਾਬ ਦੇਣਾ ਪੈਂਦਾ ਨਾ, ਤਾਂ ਕਰਕੇ ਅ, ਹੁਣ ਵੀ ਅਸੀਂ ਆਨਲਾਈਨ ਹੀ ਕੰਮ ਕਰ ਰਹੇ ਸੀਗੇ।
ਪੁੱਤ ਮੈਂ ਤਾਂ ਐਂ ਕਹਿੰਦੀ ਤੀ ਟਾਈਮ ਨਾਲ ਪੈ ਜਾਓ, ਸਾਜਰੇ ਉੱਠ ਕੇ ਤਿੰਨ ਵਜੇ ਉੱਠ ਜਿਓ, ਅਲਾਰਮ ਲਾ ਲਓ, ਫਿਰ ਮੈਂ ਉੱਠ ਕੇ ਕਰ ਲਿਓ ਕੰਮ।
ਉਹ ਬੇਬੇ, ਜੋ ਫਾਈਲਾਂ ਸੰਪਟੀ ਅਸੀਂ ਬਾਰਾਂ ਵਜੇ ਤੱਕ ਕਰਨੀਆਂ ਨੇ, ਹੁਣ ਦੱਸ ਅਸੀਂ ਤਿੰਨ ਵਜੇ ਕੀ ਕਰਾਂਗੇ ਫਿਰ?
ਫਿਰ ਆਂਟੀ ਜੀ ਉਹ ਬੋਲਦੇ ਨੇਗੇ, ਬਾਕੀ ਤਾਂ ਨਾ ਸਾਡੇ ਤਾਂ ਬੈਂਕ ਦੇ ਮੈਨੇਜਰ ਨੂੰ ਬੋਲਣ ਦਾ ਵੀ ਨਹੀਂ ਪਤਾ।
ਪਤਾ ਹੀ ਨਹੀਂ ਕੀ ਕਹਦੇ ਉਹ, ਐਂ ਪਤਾ ਸਾਨੂੰ ਜੌਬ ਤੋਂ ਕੱਢ ਦੇਣਾ।
ਪੁੱਤ ਉਹ ਸੁਮਨ ਦੇਖ ਲੈ, ਸਵੇਰ ਤਿੰਨ ਵਜੇ ਦੀ ਅੱਜ ਉੱਠੀ ਹੋਈ ਆ, ਉਹ ਕੱਦੀ ਬੈਠੀ ਡੀਕਦੀ ਆ ਤੈਨੂੰ।
ਉਹ ਫੇਰ ਕੀ ਹੋ ਗਿਆ?
ਚੱਲ ਕੋਈ ਗੱਲ ਨਹੀਂ ਗੁਰੀ, ਤੂੰ ਜਾ, ਮੈਂ ਆਪੇ ਕਰ ਲੂੰਗੀ ਆਪਣਾ ਕੰਮ।
ਫਿਰ ਐ ਨਾ, ਤੇਰੇ ਘਰ ਵਾਲੀ ਤੈਨੂੰ ਉਡੀਕਦੀ ਹੈਗੀ ਬੈਠੀ, ਉਹਦਾ ਵੀ ਜੀ ਨਹੀਂ ਲੱਗ ਰਿਹਾ ਹੋਣਾ ਤੇਰੇ ਬਿਨਾਂ। ਅ, ਤੂੰ ਸੋਣਾ ਹੋਊਗਾ, ਕੋਈ ਗੱਲ ਨਹੀਂ, ਤੂੰ ਜਾ।
ਉਹ ਨਹੀਂ ਪ੍ਰਵੀਨ, ਉਹ ਬੇਬੇ ਤੂੰ ਪਾਲੀ ਨਾ ਇੱਕ ਦਿਨ ਯਾਰ, ਫਿਰ ਕੀ ਹੋ ਜਾਊਗਾ?
ਪੁੱਤ ਮੈਨੂੰ ਤਾਂ ਕੁਛ ਨਹੀਂ, ਪੈ ਜੂਗੀ, ਤੈਨੂੰ ਪਤਾ ਉੱਪਰੀ ਜਗ੍ਹਾ ਫਿਰ ਨਿਆਣੇ ਨੂੰ ਨੀਂਦ ਨਹੀਂ ਆਉਂਦੀ।
ਓਏ ਆ ਜਾਊਗੀ ਨਹੀਂ ਇਹਦਾ, ਉਹਨੂੰ ਕਹਿ ਦੀ ਗੁਰੀ ਨੇ ਕਿਹਾ, ਆਪੇ ਮੇਰੀ ਗੱਲ ਮੰਨ ਲੂ ਉਹ।
ਜਾਂ ਫਿਰ ਤੂੰ ਆਪੇ ਕਿਹਾ ਉਹਨੂੰ।
ਕੋਈ ਨਹੀਂ, ਮੈਂ ਆਪੇ ਕਹਿ ਦੂੰਗਾ ਉਹਨੂੰ।
ਆਹੋ ਕਹਿ ਦੇ, ਫਿਰ ਮੇਰੇ ਕੋਲੇ ਮਿੰਜਾ ਡਾਲੂਗੀ।
ਚੱਲ ਚੰਗਾ ਚੰਗਾ,
ਨਾਲੇ ਟਾਈਮ ਨਾਲ ਪੈ ਜਾਓ।
ਕੋਈ ਨਹੀਂ, ਅਸੀਂ ਪੈ ਜਾਂਗੇ।
ਮੈਂ ਤੇਰਾ ਵੀ ਪੁੱਤ ਮਿੰਜਾ ਆਪਣੇ ਕੋਲੇ ਡਾਲੂੰਗੀ।
ਉਹ ਕੋਈ ਨਹੀਂ ਬੇਬੇ, ਆ ਜੂਗੀ ਇਹ। ਇੱਕ ਮੰਜ਼ਿਲ ਤਾਂ ਡਾਉਣੀ ਆ ਇਹਨੇ, ਉਹਨੂੰ ਕਹਿ ਦੀ ਵੀ ਉਹ ਤੁਹਾਡੇ ਲਵੇ ਪੈ ਜੂ। ਪ੍ਰਵੀਨ ਨੇ ਮੇਰੇ ਨਾਲ ਕੰਮ ਕਰਦੀ ਆ।
ਚੱਲ ਠੀਕ ਆ ਪੁੱਤ, ਟਾਈਮ ਨਾਲ ਪੈ ਜਿਓ ਹੁਣ ਤੁਸੀਂ।
ਠੀਕ ਆ।
ਹਾਂ।
ਕੀ? ਹਾਂਜੀ ਨਾ, ਕੀ ਕਹਿੰਦੀ ਸੀ ਤੇਰੀ ਮਾਂ? ਇਹਦਾ ਮਤਲਬ ਤੂੰ ਮੈਨੂੰ ਝੂਠ ਬੋਲਦਾ ਆ ਰਿਹਾ ਨਾ ਹੁਣ ਤੱਕ।
ਤੂੰ ਮੇਰਾ ਯਕੀਨ ਕਿੱਦੇ ਤੋਂ ਕਰੇਂਗੀ ਯਾਰ?
ਮੈਂ ਨੀ ਤੇਰਾ ਯਕੀਨ ਕਰਦੀ ਹੈਗੀ। ਜੇ ਤੇਰੀ ਮਾਂ ਨੇ ਐਡੀ ਆ ਕੇ ਗੱਲ ਕਹਿਤੀ ਆ ਕਿ ਉਹ ਤੈਨੂੰ ਉਡੀਕਦੀ ਹੈਗੀ, ਆ ਜਾ। ਮੈਨੂੰ ਕਹਿੰਦਾ ਕਿ ਮੈਂ ਤਾਂ ਉਹਨੂੰ ਬੁਲਾਉਂਦਾ ਵੀ ਨਹੀਂਗਾ, ਉਹਦੇ ਵੱਲ ਝਾਕਦਾ ਵੀ ਨਹੀਂ, ਤੇ ਤੇਰੀ ਮਾਂ ਕਹਿ ਰਹੀ ਹੈ ਕਿ ਆ ਕੇ ਬਹਿ ਜਾ ਉਹਦੇ ਨਾਲ, ਜਾ ਵਗ ਜਾ, ਦੇਖਦੀ ਆ ਤੈਨੂੰ ਉਹ, ਕੋਈ ਲੋੜ ਨਹੀਂ ਹੈਗੀ ਮੇਰੇ ਨਾਲ ਬੈਠਣ ਦੀ।
ਠੀਕ ਦੀਆਂ ਕੀ ਯਾਰ, ਅਸੀਂ ਇੱਕ ਕਮਰੇ 'ਚ ਜ਼ਰੂਰ ਰਹਿੰਦੇ ਆ, ਪਰ ਇਕੱਠੇ ਨਹੀਂ ਬਹਿੰਦੇ ਸੀ।
ਅੱਛਾ, ਇੱਕ ਕਮਰੇ 'ਚ ਪੈਣ ਦਾ ਕੀ ਮਤਲਬ, ਉਹ ਵੀ ਦੱਸ ਦੇ ਮੈਨੂੰ।
ਮਤਲਬ ਮਤਲਬ ਕੁਛ ਨਹੀਂ ਯਾਰ, ਬਸ ਤੂੰ ਮਾਰ ਦੇ।
ਹੱਦ ਕਰਦਾ ਕੋਈ, ਮੈਂ ਤੇਰੇ ਜਿੰਨੀ ਬੇਸ਼ਰਮ ਨਹੀਂ ਹੈਗੀ, ਸਭ ਸਮਝਦੀ ਆ ਮੈਂ। ਆਖਰ ਨੂੰ ਕੁੜੀ ਹੈਗੀ ਤੇ ਇਹ ਵੀ ਪਤਾ ਤੇਰੀ ਮਾਂ ਕਿੱਥੇ ਬੋਲ ਕੇ ਗਈ ਹੈ। ਚੰਗਾ।
ਯਾਰ ਜੇ ਤੂੰ ਐਡੀ ਨਿੱਕੀ ਨਿੱਕੀ ਜਿਹੀ ਗੱਲ ਨਾ ਦਿਲ ਤੇ ਲਾਏਂਗੀ, ਉਹਦਾ ਕੋਈ ਨਹੀਂ ਹੋਏਗਾ ਯਾਰ, ਤੰਤ ਹੀ ਨਹੀਂ ਹੈਗਾ ਕਿਸੇ ਗੱਲ ਦਾ ਫਿਰ।
ਆਹੋ, ਸਾਰੀਆਂ ਗੱਲਾਂ ਤੇਰੀਆਂ ਦੇ ਹੀ ਤਾਂ ਮੇਰੇ ਅੰਦਰ ਤਾਂ ਕਾਹਨੂੰ ਆ ਕੁਛ।
ਉਹ ਚੰਗਾ, ਹੌਲੀ ਹੌਲੀ ਸਭ ਸੈੱਟ ਹੋ ਜੂ, ਕਿਉਂ ਗੁੱਸਾ ਕਰਦੀ ਆ?
ਪਤਾ ਹੀ ਆ ਬੁਰੀ।
ਚੱਲ ਚੰਗਾ ਮਾਲਕ ਨੂੰ ਪੈ ਜੂ।
ਕੋਈ ਗੱਲ ਨਹੀਂ, ਇੱਥੇ ਹੀ ਸੌਂਗੀ। ਨਾਲੇ ਜਿਹੜਾ ਕੁਛ ਤੇਰੀ ਮਾਂ ਤੋਂ ਹੁੰਦਾ ਉਹ ਕਰ ਲਵੇ, ਨਾਲੇ ਤੇਰੀ ਬਹੂ ਕਰ ਲਵੇ, ਨਾਲੇ ਤੂੰ ਕਰ ਲੈ।
ਚੰਗਾ ਸੀ।
ਆ ਗਏ ਮੰਮੀ ਜੀ ਤੁਸੀਂ?
ਹਾਂ ਪੁੱਤ।
ਕੀ ਕਹਿੰਦੇ ਉਹ?
ਪੁੱਤ ਉਹ ਤਾਂ ਆਪਣਾ ਕੰਮ ਕਰਦੇ ਨੇ ਕੋਈ ਬੈਂਕ ਦਾ, ਕਹਿੰਦੇ ਸਾਨੂੰ ਟਾਈਮ ਲੱਗ ਜਾਣਾ। ਤੂੰ ਐਂ ਕਰ, ਤੂੰ ਇਹਨੇ ਮੇਰੇ ਲਵੀ ਪੈ ਜਾ ਮਿੰਜਾ ਡਾ ਕੇ।
ਨਹੀਂ ਨਹੀਂ, ਕੋਈ ਨਾ ਮੰਮੀ ਜੀ, ਮੈਂ ਇੱਥੇ ਹੀ ਠੀਕ ਹਾਂ, ਕੋਈ ਨਾ ਤੁਸੀਂ ਕਰ ਲਓ ਆਰਾਮ।
ਗੱਲ ਸੁਣ ਮੇਰੀ ਪੁੱਤ, ਤੂੰ ਐਂ ਕਰ, ਮੇਰੇ ਕੋਲ ਮਿੰਜਾ ਡਾ ਕੇ ਪੈ ਜਾ, ਜਦ ਉਹ ਆ ਜਾਊਗੀ ਨਾ ਮੇਰੇ ਕੋਲ ਪੈ ਜੂ, ਤੂੰ ਫਿਰ ਉੱਠ ਕੇ ਆ ਕੇ ਉਰੇ ਪੈ ਜੀ।
ਮੈਂ ਕਿਹਾ ਨਾ ਮੰਮੀ ਜੀ, ਕੋਈ ਨਾ ਮੈਂ ਇੱਥੇ ਹੀ ਠੀਕ ਹਾਂ, ਤੁਸੀਂ ਟੈਨਸ਼ਨ ਨਾ ਲਓ।
ਪੁੱਤ ਬਸ ਤੂੰ ਵੀ ਕਹਿਣਾ ਨਹੀਂ ਮੰਨਦੀ ਹੈਗੀ। ਐਂ ਕਰ, ਜੇ ਤਾਂ ਨਹੀਂ ਉਹ ਕਰਨਾ, ਲਿਆ ਸਰਾਣਾ ਦੇ ਦੇ, ਮੈਂ ਵੀ ਤੇਰੇ ਕੋਲੇ ਪੈ ਜਾਨੀ ਆ। ਜਦ ਆਊਗਾ ਗੁਰੀ ਮੈਂ ਫਿਰ ਉੱਠ ਕੇ ਜਾ ਕੇ ਉੱਧਰ ਪੈ ਜਾਊਂਗੀ।
ਚਲੋ ਜਿਵੇਂ ਤੁਹਾਨੂੰ ਠੀਕ ਲੱਗੇ ਮੰਮੀ ਜੀ। ਕਿੰਨਾ ਟਾਈਮ ਹੋ ਗਿਆ, ਹੁਣ ਤੱਕ ਆਈ ਨਹੀਂ ਹੈਗੇ, ਪਤਾ ਨਹੀਂ ਕਿੱਥੇ ਰਹਿ ਗਏ।
ਸੁਣਿਆ ਜੀ, ਉੱਠ ਜਾਓ ਜੀ, ਟਾਈਮ ਪਤਾ ਕਿੰਨਾ ਹੋ ਗਿਆ ਜੀ, ਉੱਠ ਜਾਓ ਹੁਣ।
ਹੂੰ
ਤੇ ਨਾਲੇ ਅੱਜ ਤੁਸੀਂ ਨੀਚੇ ਹੀ ਸੋ ਗਏ ਸੀਗੇ।
ਹਾਂ, ਅੱਛਾ, ਅਹ, ਕੰਮ 'ਚ ਪਤਾ ਹੀ ਨਹੀਂ ਲੱਗਿਆ ਕਦੋਂ ਸੌਂ ਗਏ।
ਅੱਛਾ ਚਲੋ ਕੋਈ ਨਾ ਜੀ, ਹੁਣ ਤੁਸੀਂ ਉੱਠ ਜਾਓ, ਮੈਂ ਚਾਹ ਲਿਆਵਾਂ ਤੁਹਾਡੇ ਵਾਸਤੇ।
ਹਾਂ, ਲਿਆ ਚਾ। ਪ੍ਰਵੀਣਾ, ਪ੍ਰਵੀਣਾ, ਉਹ ਖੜੀ ਹੋ ਜਾ ਯਾਰ, ਕੰਮ ਤੇ ਨਹੀਂ ਜਾਣਾ ਅੱਜ? ਮਰਵਾਤਾ ਸੀ ਨਾਲੇ ਉਠਾਉਣਾ ਹੀ ਸੀ।
ਓ ਯਾਰ ਮੈਂ ਨਹੀਂ ਆ ਜਾਂਦਾ।
ਉਹ ਯਾਰ ਗੱਲ ਤਾਂ ਸੁਣ ਲੈ ਯਾਰ, ਉਠਾਉਣਾ ਹੀ ਸੀ ਯਾਰ।
ਕੀ ਆ ਫਿਰ, ਮੈਂ ਕੀ ਕਰਾਂ ਹੁਣ? ਲੈ
ਉਹ ਯਾਰ ਗੱਲ ਦਾ ਵਾਧਾ ਵਧੂਗਾ, ਹੁਣ ਦੱਸ ਕੀ ਕਰਾਂਗੇ?
ਤੂੰ ਪੈ ਜਾ ਚੁੱਪ ਕਰ।
ਉਹ ਯਾਰ ਪੈਣ ਦੀ ਗੱਲ ਨਹੀਂ ਹੈਗੀ ਯਾਰ, ਤੂੰ ਖੜੀ ਹੋ।
ਕੀ ਕਰਾਉਣਾ ਮੈਂ ਤਾਂ ਖੜੀ ਕਰਾ ਕੇ? ਮੈਨੂੰ ਨਹੀਂ ਪਤਾ, ਮੈਂ ਤਾਂ ਆਪਦਾ ਸੋਣਾਗਾ, ਮੈਨੂੰ ਨਾ ਡਿਸਟਰਬ ਨਾ ਕਰ।
ਉਹ ਮੈਂ ਕੀ ਜਵਾਬ ਦਊਂ ਉਹਨਾਂ ਨੂੰ ਹੁਣ?
ਮੈਨੂੰ ਨਹੀਂ ਪਤਾ, ਮੈਂ ਠੇਕਾ ਨਹੀਂ ਲਿਆ ਹੁਣ।
ਮੈਨੂੰ ਜਾਣਾ ਪਊ, ਦੇਖਣਾ ਪਊ ਯਾਰ। ਉਹ ਲੇਟ ਹੋ ਗਿਆ ਯਾਰ ਮੈਂ ਤਾਂ।
ਨਾ ਹੋ ਗਿਆ ਮੁੰਡਿਆ ਤਿਆਰ?
ਹਾਂ, ਹੋ ਗਿਆ ਬੇਬੇ, ਲੇਟ ਹੋ ਰਿਹਾ ਮੈਂ।
ਨਾ ਅੱਖ ਖੁੱਲ ਗਈ ਤੇਰੀ?
ਉਹ ਖੁੱਲ ਗਈ। ਹਾਂ, ਦੱਸ ਕੰਮ ਦੱਸ ਕੀ ਆ?
ਪਿਆ ਤੀ ਲੰਬੀਆਂ ਤਾਣੀ, ਤੈਨੂੰ ਮਾੜੀ ਮੋਟੀ ਸ਼ਰਮ ਹੈ ਕਿ ਨਹੀਂ?
ਹੁਣ ਸ਼ਰਮ ਨੂੰ ਕੀ ਕਰਤਾ ਮੈਂ?
ਤੈਨੂੰ ਸ਼ਰਮ ਨਹੀਂ ਆਈ? ਉਹ ਬਹੂ ਬੈਠੀ ਸਾਰੀ ਰਾਤ ਬੈਠੀ ਰਹੀ, ਇੱਕ ਮਿੰਟ ਨਹੀਂ ਉਹ ਸੁੱਤੀ ਹੈਗੀ, ਤੂੰ ਉੱਥੇ ਉਹਦੇ ਨਾਲ ਪੈ ਗਿਆ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਮੈਂ ਚਾਹੁੰਨੂੰ ਪਿਆ ਬੇਬੇ, ਕੰਮ ਕਰਦੇ ਕਰਦੇ ਨੀਂਦ ਆ ਗਈ, ਫਿਰ ਕਿੱਡੀ ਕੀ ਗੱਲ ਆ ਗਈ?
ਆ ਗਈ ਇਹਨੂੰ ਨੀਂਦ। ਮੁੰਡਿਆ ਤੇਰੇ ਲੱਛਣ ਹੁਣ ਠੀਕ ਨਹੀਂ ਲੱਗਦੇ ਮੈਨੂੰ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਵੀ ਮੇਰੇ ਤਾਂ ਨ- ਲੱਛਣ ਮਾੜੀ ਨੇ, ਠੀਕ ਆ? ਮੈਨੂੰ ਕਰ ਦੋ ਮਾਫ, ਮੈਂ ਤੁਹਾਡੇ ਨਾਲ ਜਿੱਦ ਨਹੀਂ ਸਕਦਾ। ਆਹ ਬੰਦਾ ਤੁਹਾਡੇ ਮੂਹਰੇ ਹੱਥ, ਮੈਂ ਲੇਟ ਹੋ ਰਿਹਾ ਪਹਿਲਾਂ ਹੀ।
ਕਿੱਥੇ ਨੇ ਮੁੰਡੇ ਨੇ ਮੈਨੂੰ ਦੁਖੀ ਕਰਿਆ, ਮੈਨੂੰ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਛੱਡ ਦੇ।
ਉਹ ਮੈਂ ਮੂੰਹ ਲ- ਦਿਖਾਉਣ ਨੂੰ ਦੱਸ ਮੇਰੇ ਨਾਲ ਕੀ ਕਰਤਾ? ਮਾੜਾ ਜਿਹਾ ਪਈ ਆ, ਫਿਰ ਕਿੱਡੀ ਗੱਲ ਹੋ ਗਈ?
ਜੇ ਉਹ ਕੁੜੀ ਆਪਣੇ ਬਾਪ ਨੂੰ ਦੱਸ ਦੇਵੇ ਮੇਰੀ ਕੀ ਇੱਜ਼ਤ ਰਹੂਗੀ?
ਉਹ ਕਿਧਰੇ ਨਹੀਂ ਦੱਸਦੀ, ਹੁਣ ਤੱਕ ਤਾਂ ਉਹਨੇ ਕੁਝ ਦੱਸਿਆ ਨਹੀਂ ਹੈਗਾ।
ਅਗਲੇ ਨੇ ਤੈਨੂੰ ਅਜੇ ਤਾਂ ਉਹ ਚੰਗੀ ਆ ਵਿਚਾਰੀ ਜੇ ਦੱਸਦੀ ਨਹੀਂ ਹੈਗੀ, ਜੇ ਉਹਨੇ ਆਪਣੇ ਬਾਪ ਨੂੰ ਦੱਸਦਾ ਉਹ ਕਹੂਗਾ ਇਹਦੀ ਮਾਂ ਡੰਗਰੇ ਆ, ਇਹਨੂੰ ਪਤਾ ਨਹੀਂ ਲੱਗਦਾ ਘਰ 'ਚ ਕੀ ਹੁੰਦਾ।
ਓਏ ਹਾਂ ਹਾਂ, ਉਹ ਤਾਂ ਆਪੀ ਚੰਗੀ ਆ, ਮੂਰਖ ਤਾਂ ਅਸੀਂ ਆ ਜੋ ਦਿਨ ਰਾਤ ਖੱਪਦੇ ਆਗੇ। ਇੱਕ ਤਾਂ ਕੰਮ ਕਰੋ, ਇੱਕ ਇਹਨਾਂ ਦੀਆਂ ਸੁਣੋ। ਆ ਰੁਪਈਏ ਨਾ ਉਹੀ ਨਹੀਂ ਆਉਂਦੇ ਹੈਗੇ।
ਮੇਰੀ ਗੱਲ ਸੁਣ ਲੈ, ਚਾਹੇ ਰੁਪਈਏ ਲਿਆ ਚਾਹੇ ਨਾ ਲਿਆ, ਮੈਨੂੰ ਤਾਂ ਲੋੜ ਨਹੀਂ ਹੈਗੀ ਤੇਰੀ ਕਮਾਈ ਦੀ ਇਹੋ ਜਿਹੀ ਦੀ। ਨਾਲੇ ਗੱਲ ਸੁਣ ਲੈ, ਉਹਨੂੰ ਕਹਿ ਦੇ ਉਹ ਅੰਦਰ ਪਈ ਆ ਜਿਹੜੀ, ਕਹਿ ਵੀ ਆਪਣਾ ਕਮਰਾ ਦੇਖ ਲੈ, ਮੇਰੇ ਤੇ ਨਹੀਂ ਆਪਣੇ ਘਰ 'ਚ ਰੱਖ ਹੁੰਦੀ ਹੈਗੀ।
ਮੈਂ ਤਾਂ ਕਹਿਣਾ ਹੀ ਕੋਈ ਨਹੀਂ, ਮੈਂ ਉਹਨੂੰ ਆਪੇ ਕਹਿ ਦੂੰ ਜਿਹੜਾ ਕੁਝ ਕਹਿਣਾ ਹੋਇਆ। ਤੂੰ ਹੁਣ ਉਹਨੂੰ ਕੁਝ ਨਾ ਕਹੀਂ, ਪਈ ਰਹਿਣ ਦੇ ਉਹਨੂੰ।
ਅੱਛਾ ਉਹਨੂੰ ਮਹਾਰਾਣੀ ਨੂੰ ਮੈਂ ਕੁਛ ਨਾ ਕਹਾਂ ਹੈ?
ਉਹ ਬੇਬੇ, ਮੈਥੋਂ ਬਾਹਲਾ ਨਹੀਂ ਜਿੱਦ ਜਾਂਦਾ, ਤੂੰ ਜਾ ਕੇ ਆਪਦਾ ਕੰਮ ਕਰ ਲੈ। ਜਾਂ ਆਪਦੀ ਨੂੰਹ ਨਾਲ ਕੰਮ ਕਰ ਲੈ, ਪਿਆਰੀ ਨੂੰਹ ਨਾਲ।
ਮੈਂ ਤਾਂ ਮੈਂ ਤਾਂ ਕੰਮ ਕਰ ਲੂੰਗੀ, ਪਰ ਇੱਕ ਗੱਲ ਉਹਨੂੰ ਸਮਝਾ ਦੇ ਵੀ ਆਪਣਾ ਕਿਤੇ ਕਮਰਾ ਲੈ ਲੈ, ਨਹੀਂ ਲੈ ਕੇ ਦੇ ਦੇ, ਨਹੀਂ ਤਾਂ ਫਿਰ ਮੈਂ ਸਾਹਮਣੇ ਉਹਦਾ ਜਲੂਸ ਕੱਢੂੰਗੀ।
ਉਹ ਤੂੰ ਮੈਨੂੰ ਸਮਝਾ ਦੇ, ਨਿੱਕੀ ਨਿੱਕੀਆਂ ਗੱਲਾਂ ਤੇਰੇ ਲਈ ਵਿੱਚ ਚੋਂਦੀ ਰਹਿੰਦੀ ਆ, ਉਹ ਚੁਗਲੀਆਂ ਕਰਦੀ ਰਹਿੰਦੀ ਆ, ਐਂ ਤਾਂ ਮੈਨੂੰ ਗੁੱਸਾ ਚੜਦਾ ਉਹ ਤੇ।
ਨਾ ਉਹਦਾ ਉਹਦਾ ਘਰ ਆ, ਉਹਦਾ ਹੱਕ ਬਣਦਾ ਏ।
ਫਿਰ ਯਾਰ ਫੇਰ ਕੀ ਹੋ ਗਿਆ ਜੇ ਚਾਰ ਦਿਨ ਰਹਿਣ ਆ ਗਈ ਉਹ, ਫੇਰ ਕੀ ਹੋ ਗਿਆ? ਤੁਹਾਡੇ ਮਿਰਚਾਂ ਲੜਦੀਆਂ ਨੇ ਇੰਨੇ ਕਨਾਲੀ। ਮੈਂ ਹੱਸਣ ਲੱਗ ਗਿਆ ਉਹਦੇ ਨਾਲ, ਬੈਠਣ ਕੀ ਲੱਗ ਗਿਆ ਉਹਦੇ ਨਾਲ।
ਨਾ ਮੇਰੀ ਗੱਲ ਸੁਣ, ਜੇ ਮੈਂ ਕੁਝ ਬੋਲਦੀ ਨਹੀਂ ਹੈਗੀ ਤੂੰ ਸਿਰੇ ਸਿਰ ਚੜਦਾ ਜਾਨਾ। ਜੇ ਉਹ ਕੁੜੀ ਕਿਸੇ ਹੋਰ ਨਾਲ ਪੈਣ ਲੱਗ ਜਵੇ ਤੈਨੂੰ ਉਹ ਜਰ ਲੇਗਾ ਤੂੰ?
ਮੈਂ ਤਾਂ ਪਹਿਲੀ ਕਿਹਾਗਾ, ਮੈਂ ਤਾਂ ਉਹਦੇ ਨਾਲ ਖੁਸ਼ ਨਹੀਂ ਹੈਗਾ। ਜਿੱਥੇ ਉਹਨੇ ਜਾਣਾ ਨਾ, ਜਿੱਥੇ ਉਹਦਾ ਦਿਲ ਕਰਦਾ ਜਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਠੀਕ ਹੈ? ਤੁਹਾਨੂੰ ਇਹ ਗੱਲ ਮੈਂ ਇੱਕ ਵਾਰ ਨਹੀਂ ਸੌ ਵਾਰੀ ਸਮਝਾਤੀ, ਤੁਸੀਂ ਫੇਰ ਉਹੀ ਅਕਲ ਤੇ ਪਰਦਾ ਪਿਆ ਹੋਇਆ ਤੁਹਾਡੇ, ਬਸ ਤੁਸੀਂ ਉਹੀ ਗੱਲ ਮੁੜ ਮੁੜ ਕਹਿਣੀ ਉਹ ਕਹਿਣੀ ਆ। ਮੈਂ ਤੁਹਾਨੂੰ ਤੈਨੂੰ ਮਾਤਾ ਵੀਹ ਵਾਰੀ ਕਹਿਤਾ ਵੀ ਨਹੀਂ ਪਸੰਦ ਕਰਦਾ ਮੈਂ ਉਹਨੂੰ, ਨਹੀਂ ਪਸੰਦ ਕਰਦਾ। ਰਹੀ ਗੱਲ ਨਾਲ ਪੈਣ ਦੀ, ਅਸੀਂ ਕਿਹੜਾ ਫਿਰ ਰੋਜ਼ ਹੀ ਨਾਲ ਪੈਂਦੇ ਆ? ਤੈਨੂੰ ਵੀ ਪਤਾ ਹੀ ਆ ਸਾਡੇ ਬਾਰੇ, ਤੂੰ ਇੰਨੀ ਅਣਜਾਣ ਨਹੀਂ ਹੈਗੀ।
ਨਾ ਪਸੰਦ ਗੱਲ ਕਰਨ ਦੀ ਕਹਿਣਾ ਨਾ, ਮੈਨੂੰ ਤਾਂ ਉਹ ਕੁੜੀ ਵੀ ਪਸੰਦ ਆ, ਮੇਰਾ ਤਾਂ ਕਰਦੀ ਵੀ ਬਹੁਤ ਆ। ਆ ਦੇਖਿਆ ਕਿ ਮੈਂ ਆਪਣੀਆਂ ਬੂੰਦਰੀਆਂ ਖੜਾਈ ਫਿਰਦੀ ਆ, ਇਹੋ ਜਿਹੀਆਂ ਕਿਤੇ ਘਰ ਬਸਾਉਂਦੀਆਂ ਹੁੰਦੀਆਂ ਨੇ।
ਮਾਤਾ ਮੈਥੋਂ ਬਾਹਲਾ ਨਹੀਂ ਬੋਲਿਆ ਜਾਂਦਾ, ਤੂੰ ਆਦਾ ਕੰਮ ਕਰ ਲੈ, ਮੈਂ ਲੇਟ ਹੋ ਰਿਹਾ। ਕਿਰਪਾ ਕਰਕੇ ਬੇਨਤੀ ਓ ਕਰਦਾ ਮੈਂ, ਮੈਨੂੰ ਜਾਣ ਦੇ, ਰਾਹ ਛੱਡ ਮੇਰਾ।
ਇਹਨੇ ਤਾਂ ਕੁਝ ਨਹੀਂ ਕਰਨਾ, ਇਹਨੂੰ ਤਾਂ ਕੁੜੀ ਜੀ ਨੂੰ ਮੈਂ ਹੀ ਦੇਖਾਂ। ਲੈ ਕਿਵੇਂ ਸੁੱਤੀ ਪਈ ਆ ਇਹ ਕੁੜੀਏ। ਨਾ ਤੂੰ ਉੱਠੀ ਨਹੀਂ ਹੈਗੀ ਤੇ ਕੰਮ ਤੇ ਨਹੀਂ ਜਾਣਾ ਹੈਗਾ?
ਅ, ਹਾਂਜੀ ਆਂਟੀ ਜੀ।
ਗੁਰੀ ਤਾਂ ਕਿੰਨਾ ਟਾਈਮ ਹੋ ਗਿਆ ਚਲੇ ਗਿਆ।
ਅੱਛਾ, ਗੁਰੀ ਬੈਂਕ ਚਲਾ ਗਿਆ? ਮੈਂ ਦੱਸਿਆ ਹੀ ਨਹੀਂ ਹੈਗਾ। ਚਲੋ ਕੋਈ ਨਹੀਂ ਆਂਟੀ ਜੀ, ਬਸ ਮੈਂ ਵੀ ਤਿਆਰ ਹੋਣੀ ਹੈਗੀ।
ਨਾਲੇ ਕੁੜੀ ਇੱਕ ਮੈਂ ਤੇਰੇ ਨਾਲ ਗੱਲ ਕਰਨੀ ਆ।
ਹਾਂਜੀ।
ਬਈ ਮੇਰੀ ਗੱਲ ਸੁਣ ਲੈ, ਰਾਤ ਤੂੰ ਗੁਰੀ ਦੇ ਕੋਲ ਪਈ ਸੀਗੀ, ਮੇਰੀ ਬਹੂ ਇਤਰਾਜ਼ ਕਰਦੀ ਐ, ਚੰਗੀਆਂ ਗੱਲਾਂ ਨਹੀਂ ਤੇਰੇ ਵਾਸਤੇ ਹੈਗੀਆਂ।
ਆਂਟੀ ਜੀ, ਮੈਂ ਕਿਹੜਾ ਜਾਣਬੁੱਝ ਕੇ ਪਈ ਸੀਗੀ, ਤੁਹਾਨੂੰ ਦੱਸਿਆ ਤਾਂ ਹੈਗਾ ਸੀਗਾ ਕਿ ਅਸੀਂ ਉਹ ਬੈਂਕ ਦਾ ਕੰਮ ਕਰ ਰਹੇ ਸੀਗੇ, ਬਸ ਰਾਤ ਪਤਾ ਹੀ ਨਹੀਂ ਲੱਗਿਆ ਕਦੋਂ ਅੱਖ ਲੱਗ ਗਈ ਸਾਡੀ।
ਭਾਈ ਤੈਨੂੰ ਸ- ਮਾੜੀ ਮੋਟੀ ਸਮਝ ਹੋਣੀ ਚਾਹੀਦੀ ਐ, ਤੂੰ ਪੜ੍ਹੀ ਲਿਖੀ ਆ, ਵੀ ਚੰਗਾ ਨਹੀਂ ਲੱਗਦਾ। ਬਹੂ ਤਾਂ ਮੇਰੇ ਕੋਲ ਪਈ ਆ, ਜੇ ਤੇਰਾ ਕੰਮ ਨਿਬੜ ਗਿਆ ਸੀ ਤੂੰ ਮੇਰੇ ਕੋਲ ਆ ਕੇ ਪੈ ਜਾਂਦੀ।
ਸੌਰੀ ਆਂਟੀ ਜੀ, ਗਲਤੀ ਹੋ ਗਈ, ਅੱਗੇ ਤੋਂ ਬਾਅਦ ਖਿਆਲ ਰੱਖਿਆ ਕਰੂੰਗੀ।
ਨਾਲੇ ਮੈਂ ਕਹਿ ਕੇ ਗਈ ਤੀ ਤੈਨੂੰ ਵੀ ਮੈਂ ਆਪਣੇ ਲਵੇ ਮਿੰਜਾ ਡਾਉਂਗੀ, ਉੱਥੇ ਆ ਕੇ ਪੈ ਜੀ। ਮੈਨੂੰ ਤਾਂ ਸਵੇਰੇ ਉੱਠ ਕੇ ਪਤਾ ਲੱਗਿਆ ਵੀ ਤੂੰ ਇੱਥੇ ਹੀ ਪੈ ਗਈ।
ਓ, ਹਾਂਜੀ ਹਾਂਜੀ।
ਭਲਾ ਜੇ ਸਾਡੇ ਕੋਈ ਬਾਹ ਪੜੋਸ ਦਾ ਆ ਜਾਂਦਾ ਕਿੰਨੀ ਵਿਚਾਰ ਕਰਦਾ ਅਗਲਾ।
ਆਂਟੀ ਜੀ।
ਤੁਹਾਨੂੰ ਕਹਿ ਤਾਂ ਰਹੀ ਹਾਂ ਵੀ ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਬਾਅਦ ਨਹੀਂ ਪੈਂਦੀ।
ਚਲ ਠੀਕ ਆ ਭਾਈ, ਨਹਾ ਧੋ ਲੈ, ਰੋਟੀ ਪਾਣੀ ਖਾ ਲੈ, ਆਪਣੇ ਕੰਮ ਤੇ ਚਲੀ ਜਾ।
ਠੀਕ ਹੈ ਜੀ।
ਨਾਲੇ ਮੈਂ ਇੱਕ ਤੈਨੂੰ ਗੱਲ ਹੋਰ ਕਹਿਣੀ ਆ, ਗੁਰੀ ਦੇ ਸਾਹਮਣੇ ਤਾਂ ਮੈਂ ਕਹਿ ਵੀ ਨਹੀਂ ਸਕਦੀ, ਮੇਰਾ ਪੋਤਾ ਆਪਣਾ ਭਾਈ ਕਮ- ਕਮਰਾ ਦੇਖ ਲੈ ਕਿਤੇ ਕਿਰਾਏ ਤੇ।
ਆਂਟੀ ਜੀ, ਅ, ਜੇ ਮੇਰੀ ਇੰਨੀ ਜਾਣ ਪਹਿਚਾਣ ਹੁੰਦੀ ਉਰੇ ਤਾਂ ਮੈਂ ਕਾਹਤੋਂ ਆਉਂਦੀ? ਮੈਂ ਤਾਂ ਬਸ ਇਕੱਲੇ ਗੁਰੀ ਨੂੰ ਹੀ ਜਾਣਦੀ ਹਾਂ, ਹੋਰ ਮੈਂ ਕਿਸੇ ਨੂੰ ਨਹੀਂ ਜਾਣਦੀ ਹੈਗੀ। ਬਾਕੀ ਤਾਂ ਕੋਈ ਨਾ, ਹੌਲੀ ਹੌਲੀ ਦੇਖ ਲੂੰਗੀ ਕਮਰਾ ਵੀ।
ਨਾਲੇ ਸਾਡੇ ਘਰ ਦੇ ਵਿੱਚ ਫਰਕ ਪੈ ਜਾਣਗੇ, ਬਹੂ ਕੀ ਸੋਚੂਗੀ, ਹਰ ਟਾਈਮ ਤੂੰ ਉਹਦੇ ਕੋਲ ਬੈਠੀ ਰਹਿਨੀ ਆ।
ਆਂਟੀ ਜੀ, ਇਹਦੇ 'ਚ ਫਰਕ ਪੈਣ ਵਾਲੀ ਕੀ ਗੱਲ ਹੈਗੀ? ਅਸੀਂ ਬਸ ਬੈਂਕ ਦਾ ਕੰਮ ਹੀ ਕਰ ਰਹੇ ਸੀ, ਕੁਝ ਗਲਤ ਤਾਂ ਨਹੀਂ ਕੀਤਾ।
ਅੱਛਾ, ਤੇਰੇ ਭਾ ਦਾ ਜੇ ਕੁਝ ਗਲਤ ਨਹੀਂ ਹੈਗਾ, ਇਹਦੇ ਵਿੱਚ ਸਹੀ ਵੀ ਕੀ ਆ? ਕਦੇ ਤਾਂ ਤੂੰ ਨਾ ਬੈਠ ਕੇ ਰੋਟੀਆਂ ਖਾਨੀ ਆ, ਹੁਣ ਤਾਂ ਤੇ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ, ਤੂੰ ਹੁਣ ਉਹਦੇ ਕੋਲ ਪੈਣ ਵੀ ਲੱਗ ਗਈ। ਇਹ ਗੱਲਾਂ ਤੇਰੀਆਂ ਚੰਗੀਆਂ ਨਹੀਂ ਹੈਗੀਆਂ।
ਨਾ ਤੁਹਾਡੇ ਕਹਿਣ ਦਾ ਕੀ ਮਤਲਬ ਆਂਟੀ ਜੀ?
ਨਾ ਮਤਲਬ ਕੀ, ਮੈਂ ਸਭ ਸਮਝਦੀ ਆ ਜਿਹੜੇ ਕੰਮ ਤੂੰ ਕਰਦੀ ਆ, ਮਾੜੀ ਮੋਟੀ ਅਕਲ ਸਿੱਖ ਲੈ।
ਚਲੋ ਠੀਕ ਹੈ ਆਂਟੀ ਜੀ, ਆਹ ਦੇਖੋ ਤੁਹਾਡੇ ਅੱਗੇ ਜੋੜੇ ਹੱਥ, ਨਾ ਤਾਂ ਮੈਂ ਗਲਤ ਕੱਲ ਸੀ ਤੇ ਨਾ ਹੀ ਅੱਜ ਆ। ਬਾਕੀ ਤਾਂ ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਨੇ ਸਮਝਣਾ ਸਮਝੀ ਜਾਓ।
ਅੱਛਾ, ਮੇਰੇ ਕੋਲ ਜ਼ਿਆਦਾ ਸਿਆਣੀ ਬਣ ਕੇ ਨਾ ਦਿਖਾ, ਮੈਂ ਸਭ ਕੁਝ ਦੇਖਦੀ ਆ, ਮੈਂ ਨਿਆਣੀ ਨਹੀਂ ਹੈਗੀ।
ਫਿਰ ਤੁਸੀਂ ਦੱਸ ਤਾਂ ਦਿਓ ਮੈਂ ਐ ਜਿਹਾ ਕੀ ਕਰਤਾ?
ਨਾ
ਰੋਟੀ ਖਾਣ ਨਾਲ ਗਲਤ ਹੋ ਗਈ? ਠੀਕ ਹੈ, ਅਸੀਂ ਰਾਤ ਕੰਮ ਕਰ ਰਹੇ ਸੀ, ਕਰਦੇ ਕਰਦੇ ਅੱਖ ਲੱਗੀ, ਨਹੀਂ ਪਤਾ ਲੱਗਿਆ।
ਨਾ ਉਹ ਵਿਆਹਿਆ ਵਰਿਆ ਹੋਇਆ, ਤੂੰ ਉਹਦੇ ਨਾਲ ਪਈ ਚੰਗੀ ਲੱਗਦੀ ਆ?
ਇਹ ਗੱਲਾਂ ਤੁਸੀਂ ਆਪਦੇ ਮੁੰਡੇ ਨੂੰ ਸਮਝਾਓ, ਨਾ ਕਿ ਮੈਨੂੰ।
ਜੇ ਮੁੰਡੇ ਨੂੰ ਸਮਝਾਉਣੀ ਆ, ਮੁੰਡਾ ਵੀ ਇਹੋ ਜਿਹਾ ਹੀ ਮੇਰਾ ਪੁੱਠਾ ਏ, ਇਹਨੂੰ ਸ਼ਰਮ ਨਹੀਂ ਆਉਂਦੀ ਕਿਸੇ ਦਾ ਘਰ ਪੱਟਦੀ ਨੂੰ।
ਦੇਖ ਕਿੰਨੀ ਸੋਹਣੀ ਲੱਗਦੀ ਹੈ ਨਾ ਸ਼ਰਟ ਇਹ।
ਆਹੋ, ਤੂੰ ਵੀ ਆ ਪਹਿਰਾਵਾ ਜਿਹਾ ਬਦਲ ਲਾ, ਭੈੜੀ ਲੱਗਦੀ ਆ ਦੇ ਖੁੱਲੇ ਜਿਹੇ ਚੁਗਲੇ ਪਾਈ ਫਿਰਦੀ ਆ।
ਕਿਹੜਾ ਕਿਸੇ ਨੇ ਪਸੰਦ ਕਰਨਾ ਯਾਰ, ਹੋਰ ਗੱਲਾਂ ਦੀ ਗੱਲਾਂ, ਬਾਕੀ ਸੱਚੀ ਬਹੁਤ ਸੋਹਣਾ ਲੱਗ ਰਿਹਾ ਇਹਦੇ 'ਚ।
ਅੱਛਾ ਜੀ।
ਹੂੰ।
ਅੱਛਾ, ਹੋਰ ਸਾਨੂੰ ਕੀ ਚਾਹੀਦਾ?
ਉਹ ਤਾਂ ਹੈ ਹੀ ਆ।
ਜਦੋਂ ਸੋਨੂੰ ਸੋਹਣਾ ਲੱਗ ਰਿਹਾ।
ਨਾ ਤੈਨੂੰ ਮਾੜੀ ਮੋਟੀ ਸ਼ਰਮ ਹੈ ਕਿ ਨਹੀਂ? ਆ ਕੀ ਲੱਛਣ ਕਰਦਾ ਤੂੰ?
ਓ ਬੇਬੇ, ਕੀ ਲੱਛਣ ਕੀ ਕਰੇ ਨੇ? ਮੈਨੂੰ ਪਿਆਰ ਕਰਦਾ, ਸੁਣ ਲਾ। ਹਾਂ, ਖੁਸ਼ ਆ ਤੂੰ?
ਗੁਰੀ।
ਕੀ ਗੁਰੀ?
ਤੈਂ ਤਾਂ ਜਮਾਂ ਹੀ ਹੱਦ ਕਰਤੀ। ਆ ਕੀ ਲੱਛਣ ਕਰਦਾ ਤੂੰ? ਮੈਂ ਤਾਂ ਕੁੜੀ ਤੇ ਯਕੀਨ ਨਹੀਂ ਤੀ ਮੰਨਦੀ ਵੀ ਆਹ ਕੁਛ ਕਰਦੇ ਨੇ, ਮੈਂ ਤਾਂ ਹੁਣ ਅੱਖੀਂ ਦੇਖ ਲਿਆ।
ਨਹੀਂ ਆਂਟੀ ਜੀ, ਐਵੇਂ ਦੀ ਗੱਲ ਨਹੀਂ ਹੈਗੀ, ਉਹ ਤਾਂ ਨਾ ਇਹਨਾਂ ਦਾ ਬਸ ਬ-
ਬਸ ਕਰ ਕੁੜੀਏ, ਤੂੰ ਤਾਂ ਚੁੱਪੇ ਕਰੀ ਰਹਿ। ਆ ਮੇਰਾ ਮੁੰਡਾ ਏ ਜਿਹੜਾ ਪਵਾੜਿਆਂ ਦੀ ਜੜ ਆ, ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਮੈਂ ਆਪਣੀ ਮਾਂ ਦੇ ਸਿਰ 'ਚ ਖੇਹ ਪਾ ਰਿਹਾ।
ਆਂਟੀ ਜੀ, ਮੇਰੀ ਗੱਲ ਦਾ ਯਕੀਨ ਕਰੋ, ਉਹ ਤਾਂ ਨਾ ਇਹਨਾਂ ਦਾ ਬਟਨ ਟੁੱਟ ਗਿਆ ਸੀ।
ਗੱਲ ਸੁਣ ਲੈ ਮੁੰਡਿਆ, ਇਹਨੂੰ ਕਹਿ ਦੇ ਬੋਲਣ ਦੀ ਕੋਈ ਲੋੜ ਨਹੀਂ, ਚੱਕੇ ਆਪਣਾ ਬੈਗ ਉਰੋਂ ਲੰਘ ਜਵੇ।
ਇਹ ਨਹੀਂ ਜਾਂਦੀ ਮਾਂ ਕਿਤੇ, ਇਹ ਤਾਂ ਇੱਥੇ ਹੀ ਰਹੂਗੀ।
ਕਿਉਂ ਇਹ ਖਾਤੇ ਨਹੀਂ ਜਾਂਦੀ ਹੈਗੀ? ਇਹ ਮੇਰਾ ਘਰ ਆ, ਇੱਥੇ ਮੇਰੀ ਚੱਲੂਗੀ ਨਾ ਕਿ ਤੇਰੀ ਚੱਲੂ।
ਕਮਾਉਣਾ ਹੁਣ ਮੈਂ ਆਵਾਂ, ਹੁਣ ਮੇਰਾ ਵੀ ਘਰ ਆ, ਹੁਣ ਕੱਲਾ ਤੇਰੇ ਤੇਰਾ ਨਹੀਂ ਘਰ ਹੈਗਾ ਇਹ।
ਬਸ ਮੈਨੂੰ ਨਹੀਂ ਤੇਰੀ ਇਹੋ ਜਿਹੀ ਕਮਾਈ ਦੀ ਲੋੜ ਹੈਗੀ, ਮੈਂ ਤਾਂ ਆਪ ਕਰਕੇ ਖਾ ਲੂੰਗੀ। ਜਿਹੜੇ ਤੂੰ ਲੱਛਣ ਕਰਦਾ ਏ।
ਮੈਂ ਹੁਣ ਤੈਨੂੰ ਕਿੰਨੀ ਵਾਰੀ ਸਮਝਾਵਾਂ ਵੀ ਇਹ ਇੱਥੇ ਹੀ ਰਹੂ, ਜਿੰਨਾ ਜ਼ੋਰ ਲੱਗਦਾ ਨਾ ਲਾ ਲਓ।
ਮੈਂ ਕੱਢ ਕੇ ਦਿਖਾਉਂਗੀ ਇਹਨੂੰ, ਕਹਿ ਵੀ ਆਪਣਾ ਬੈਗ ਚੱਕ ਕੇ ਇੱਥੋਂ ਲੰਘ ਜਾ।
ਐਂ ਕਿਵੇਂ ਲੰਘ ਜੇ ਇਹ? ਇੱਥੇ ਹੀ ਰਹੂਗੀ ਇਹ, ਤੁਸੀਂ ਲੰਘਾ ਕੇ ਦਿਖਾਓ ਇਹਨੂੰ।
ਤੈਂ ਮੁੰਡਿਆ ਮੈਨੂੰ ਮੇਰੇ ਤੋਂ ਹੱਥ ਚਕਾ ਲੈਣਾ, ਤੂੰ ਮੇਰੇ ਤੋਂ ਵੱਧ ਬੋਲੀ ਜਾਨਾ।
ਜਿਹੜਾ ਕੁਛ ਮਰਜ਼ੀ ਹੋ ਜੇ, ਮੈਂ ਨਹੀਂ ਡਰਦਾ ਕਿਸੇ ਤੋਂ। ਐਂ ਤਾਂ ਤੁਸੀਂ ਮੈਨੂੰ ਮੂੰਹ 'ਚ ਪਾਓਗੇ।
ਆ ਦੇਖ ਲੈ, ਇੱਕ ਅੱਧੇ ਨੂੰ ਮਰਵਾ ਕੇ ਜਾਏਂਗੀ ਤੂੰ।
ਉਹ ਬੱਸ ਕਰ ਮਾਂ, ਇਹਨੂੰ ਨਾ ਕੁਛ ਕਹਿ।
ਇਹਨੂੰ ਸ਼ਰਮ ਹੀ ਨਹੀਂ ਆਉਂਦੀ ਹੈਗੀ ਵੀ ਮੈਂ ਆਪਣੇ ਮਾਪੇ ਦੇ ਸਿਰ 'ਚ ਵੀ ਖੇਹ ਪਾਉਣੀ ਆ।
ਤੂੰ ਟਲੀ ਨਹੀਂ ਚੁਗਲੀਆਂ ਲਾਉਣੋਂ, ਤੇਰੇ ਕਰਕੇ ਹੋਇਆ ਸਾਰਾ ਕੁਝ।
ਨਾ ਨਾ ਤੂੰ ਇਹਨੂੰ ਕਿਵੇਂ ਬੋਲਦਾ? ਤੈਨੂੰ ਤਾਂ ਮਾੜੀ ਮੋਟੀ ਸ਼ਰਮ ਨਹੀਂ ਰਹੀ ਹੈਗੀ, ਤੈਂ ਤਾਂ ਮਾੜੀ ਮੋਟੀ ਮੇਰੀ ਇੱਜ਼ਤ ਦਾ ਵੀ ਖਿਆਲ ਨਹੀਂ ਕੀਤਾ ਹੈਗਾ, ਤੈਂ ਤਾਂ ਮੇਰੀ ਜ਼ਿੰਦਗੀ ਨਰਕ ਬਣਾ ਕੇ ਰੱਖਤੀ। ਚੱਲ ਮੈਂ ਤਾਂ ਜਿਹੋ ਜਿਹੀ ਹੈਗੀ ਤੀ ਹੈਗੀ ਤੀ, ਇਹ ਤਾਂ ਬਗਾਨੀ ਧੀ ਦਾ ਦੱਸ ਕੀ ਕਸੂਰ ਤੀਗਾ?
ਹੁਣ ਕਸੂਰ ਦੀ ਗੱਲ ਕਰਦੇ ਹੋ, ਕਸੂਰ ਮੇਰਾ ਨਹੀਂ, ਕਸੂਰ ਤੁਹਾਡਾ ਹੈਗਾ। ਆ ਜਿਹੜੀ ਨਰਕ ਦੀ ਗੱਲ ਕਰਦੇ ਹੋ ਨਾ ਤੁਸੀਂ, ਇਹ ਨਰਕ ਜ਼ਿੰਦਗੀ ਤੁਸੀਂ ਬਣਾਈ ਆ, ਮੈਂ ਨਹੀਂ ਬਣਾਈ। ਮੈਂ ਇਹਨੂੰ ਪਿਆਰ ਕਰਦਾ ਸੀ, ਉਹ ਇਹੀ ਹੈ ਕੁੜੀ ਜਿਹੜੀ ਤੁਹਾਨੂੰ ਮੈਂ ਗੱਲਾਂ ਦੱਸਦਾ ਰਿਹਾ। ਹੁਣ ਭੁਗਤੋ ਤੁਸੀਂ, ਉਹ ਤਾਂ ਧੱਕੇ ਨਾਲ ਵਿਆਹ ਕਰਤਾ ਸਾਡਾ। ਕਿੱਥੋਂ ਦੀ ਇਹ ਦੀਦਾ ਸਾਡਾ ਮੇਚ, ਇਹ ਕਿੱਥੇ ਤੇ ਮੈਂ ਕਿੱਥੇ, ਟਿੱਡੀ ਜੀ ਲੱਗਦੀ ਹੈ ਮੇਰੇ ਮੂਹਰੇ ਇਹ। ਹੋਰ ਦੱਸ ਮੈਂ ਕੀ ਕੀ ਨਹੀਂ ਝੱਲੀਆਂ ਤੁਹਾਡੀਆਂ। ਜੇ ਪਹਿਲੀ ਮੰਨ ਜਾਂਦੀ ਆ ਸਭ ਕੁਝ ਦੇਖਣਾ ਨਾ ਪੈਂਦਾ। ਮੈਂ ਤਾਂ ਇਹਨੂੰ ਪਿਆਰ ਕਰਦਾ, ਇਹਨੂੰ ਹੀ ਰੱਖਣਾ। ਤਾਂ ਤੂੰ ਵੀ ਕਹਿੰਦੀ ਸੀ ਜੇ ਇਹਦੇ ਨਾਲ ਵਿਆਹ ਕਰਾ ਲਿਆ ਨਾ ਮੈਂ ਕੁਛ ਖਾ ਕੇ ਮਰ ਜੂੰਗੀ। ਮੈਂ ਤੇਰੀ ਅੜੀ 'ਚ ਇਹਦੇ ਨਾਲ ਵਿਆਹ ਕਰਾਇਆ, ਮੈਂ ਕੀ ਮਾੜਾ ਕੀਤਾ? ਮੈਂ ਤੇਰੀ ਮੰਨੀ, ਫਿਰ ਵੀ ਤੇਰਾ ਦਰਜਾ ਉੱਚਾ ਰੱਖਿਆ ਵੀ ਨਾ ਗੁਰੀ ਮਾਂ ਤਾਂ ਮਾਂ ਹੁੰਦੀ ਆ, ਪਰ ਤੂੰ ਤੂੰ ਮੈਨੂੰ ਫਿਰ ਵੀ ਮਾੜਾ ਮੰਨਿਆ। ਪਰ ਮਾਂ ਮੇਰਾ ਇਹਦੇ ਨਾਲ ਦਿਲ ਨਹੀਂ ਮਿਲਿਆ। ਮੈਂ ਨਾ ਕਿਵੇਂ ਦਿਨ ਕੱਟਦਾ ਨਾ ਮੈਨੂੰ ਪਤਾ, ਕਿਵੇਂ ਮਰਦਾ ਰਿਹਾ ਮੈਂ ਇਹਦੇ ਪਿੱਛੇ ਨਾ। ਮੈਂ ਬਹੁਤ ਕੁਝ ਕੀਤਾ ਸੀ, ਪਰ ਮੈਂ ਤੇਰੇ ਕਰਕੇ ਛੱਡਿਆ ਸੀ ਮਾਂ। ਤੂੰ ਪਰ ਮੇਰੇ ਪਿਆਰ ਨੂੰ ਨਹੀਂ ਸਮਝੀ। ਤੂੰ ਹੁਣ ਨਾ ਸਾਡੇ ਤਿੰਨਾਂ ਦੀ ਜ਼ਿੰਦਗੀ ਖਰਾਬ ਕਰਤੀ, ਇਹਦੀ, ਮੇਰੀ ਤੇ ਇਹਦੀ। ਇਹ ਤੇਰੇ ਕਰਕੇ ਹੋਇਆ ਮਾਂ। ਤੂੰ ਹੁਣ ਚਾਹੇ ਦੀ ਮੰਨ ਚਾਹੇ ਦੀ ਨਾ ਮੰਨ, ਜੇ ਤੂੰ ਉਹਦੀ ਮੰਨ ਜਾਂਦੀ ਨਾ ਇਹ ਸਭ ਕੁਝ ਨਾ ਹੁੰਦਾ। ਮੇਰੀ ਗੱਲ ਸੁਣ ਲੈ, ਨਾਲੇ ਸੁਣ ਲੈ ਤੂੰ। ਦੇਖ ਮੈਂ ਤਾਂ ਤੈਨੂੰ ਜਮਾ ਨਹੀਂ ਪਸੰਦ ਕਰਦਾ, ਨਾ ਤੈਨੂੰ ਮੂੰਹ ਲਾਵਾਂ। ਜੇ ਛੱਡਣਾ ਨਾ ਬੇਸ਼ੱਕ ਛੱਡ ਜਾ, ਅੱਜ ਹੀ ਤਲਾਕ ਦੇ ਪੇਪਰ ਦੇ ਦਿੰਦਾ ਮੈਂ ਤੈਨੂੰ। ਪਰ ਹਾਂ, ਇਹ ਇੱਥੇ ਹੀ ਰਹੂਗੀ, ਠੀਕ ਹੈ? ਇੱਥੇ ਹੀ ਮੇਰੇ ਨਾਲ ਹੀ ਪਊਗੀ। ਤੂੰ ਹੁਣ ਮੈਂ ਗੱਲ ਦੱਸਤੀ, ਚਾਹੇ ਦੀ ਰਾਜੀ ਰਹਿ ਚਾਹੇ ਦੀ ਗੁੱਸੇ ਰਹਿ, ਜੇ ਇੱਥੇ ਰਹਿਣਾ ਨਾ ਰੋਟੀ ਮਿਲੂਗੀ, ਕੱਪੜਾ ਮਿਲੂ, ਸਭ ਕੁਝ ਮਿਲੂਗਾ ਤੈਨੂੰ। ਪਰ ਹਾਂ, ਆ ਮੇਰਾ ਦਿਲ ਨਹੀਂ ਮੰਨਣਾ ਤੈਨੂੰ। ਹੁਣ ਤੂੰ ਆਪ ਦੇਖ ਲੈ, ਇੱਥੇ ਰਹਿਣਾ ਜਾਂ ਨਹੀਂ ਰਹਿਣਾ।